ਇਹਦਾ ਪੰਜਾਬ ਜਿਹੜਾ ਸੀ ਵੀ ਪਹਿਲਾਂ ਪੰਜਾਬ ਕਿੱਦਾਂ ਦਾ ਹੁੰਦਾ ਸੀ, ਕਿੱਡਾ ਹੁੰਦਾ ਸੀ, ਤੇ ਇਸ ਵੇਲੇ ਪੰਜਾਬ ਜਿੱਦਾਂ ਹੁਣ ਆਪਣੀ ਸਟੇਟ ਬਹੁਤ ਛੋਟੀ ਆ ਤੇ ਲਾ ਲਓ ਤੇਰਾਂ ਤੇ ਸਾਰੀਆਂ ਐਮਪੀ ਦੀਆਂ ਸੀਟਾਂ ਹੀ ਹਨ, ਤੇ ਤੁਹਾਨੂੰ ਨੌਲੇਜ ਬਹੁਤ ਆ, ਮਤਲਬ ਪਹਿਲਾਂ ਪੰਜਾਬ ਤੇ ਹੁਣ ਦੀ ਜਿਹੜੀ ਗੱਲਬਾਤ ਆ ਉਹ ਕਿੱਦਾਂ, ਮਾੜਾ ਸੁਣਨ ਵਾਲੇ ਵੀ ਸੁਣਨਾ ਚਾਹੁੰਦੇ ਆ।
ਹਾਂ ਹਾਂ ਤੇ ਹਾਂ ਤੇਰਾਂ ਹਾਂ। ਪਹਿਲਾਂ ਦੇਖੋ, ਜਿਹੜਾ ਜਾਨਾ ਆਪਣਾ ਇਹ ਪਾਕਿਸਤਾਨ ਬਣਿਆ, ਜਦ ਅੰਗਰੇਜ਼ ਛੱਡ ਗਿਆ ਆਪਾਂ ਨੂੰ, ਹੈਂ, ਉਦੋਂ ਪਹਿਲਾਂ ਪੰਜਾਬ ਸੀਗਾ ਲਾਹੌਰ ਤੋਂ ਲੱਗ ਕੇ ਹੈਂ ਇਹ ਫਰੀਦਾਬਾਦ ਤੱਕ, ਹੈਂ।
ਹਾਂਜੀ। ਅੱਛਾ ਜੀ। ਹਾਂਜੀ। ਠੀਕ ਹੈ ਜੀ।
ਉਦੋਂ ਬਾਅਦ ਅੰਗਰੇਜ਼ ਛੱਡ ਗਏ, ਪੰਜਾਬ ਛੱਡਤਾ।
ਹਾਂਜੀ। ਹਾਂਜੀ।
ਪੰਜਾਬ ਤੋਂ ਬਾਅਦ ਸੁਣੋ ਗੱਲ, ਉਦੋਂ ਬਾਅਦ ਜਿਹੜੇ ਇਹ ਤਿੰਨ ਸਟੇਟਾਂ ਬਣਾਤੀਆਂ, ਜਦ ਕਿ ਸਾਰੇ ਇੰਡੀਆ ਦੀਆਂ ਦੋ ਦੋ ਸਟੇਟਾਂ।
ਅੱਛਾ, ਬਾਕੀਆਂ ਦੇ ਦੋ ਦੋ ਭਾਗ ਹੋਏ, ਪੰਜਾਬ ਦੇ ਤਿੰਨ ਭਾਗ ਕਰਤੇ, ਇੱਕ ਹੋ ਗਿਆ ਹਿਮਾਚਲ, ਇੱਕ ਆਪਣਾ ਹਰਿਆਣਾ।
ਦੋ ਦੋ ਹਾਂ ਦੋ ਦੋ ਹਾਂ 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 ਇੱਕ ਹਾਂ ਹਰਿਆਣਾ ਤੇ ਇੱਕ
ਹਰਿਆਣਾ ਤਾਂ ਹੀ ਆਪਾਂ ਨੂੰ ਕਹਿੰਦਾ ਵੀ ਇਹ ਪੰਜਾਬ ਸਾਡਾ ਵੱਡਾ ਭਾ ਵੱਡਾ ਭਰਾ ਹੈ।
ਮੈਂ ਮੈਂ ਉਹ ਹਾਂ ਠੀਕ ਨਾ, ਉਹ ਮੈਂ ਆਰਮੀ ਚਾਲੀ ਸਾਲ ਨੌਕਰੀ ਕੀਤੀ ਹੈ। ਮੈਂ ਮਿਲਟਰੀ ਹਸਪਤਾਲ ਨਾ ਪਿਛਲੇ ਮਹੀਨੇ ਗਿਆ, ਆ ਸੋਚੋ ਸਰ, ਮੈਂ ਕਿਹਾ ਸਾਨੂੰ ਚੱਲੀ ਜਾਂਦਾ, ਕਹਿੰਦਾ ਚਾਰ ਸਾਲ ਮੈਂ ਮਿਲਟਰੀ ਹਸਪਤਾਲ ਰਿਹਾ।
ਅੱਛਾ ਜੀ।
ਹਾਂਜੀ, ਉਹ ਜਦ ਮੈਂ ਗਿਆ ਤਾਂ ਮੇਰੇ ਕੋਲ ਇੱਕ ਹੁੰਦੀ ਚੀਜ਼, ਦੋ ਗੇਟ ਹੈਗੇ ਮਿਲਟਰੀ ਹਸਪਤਾਲ ਹੈਂ।
ਅੱਛਾ ਜੀ।
ਮੈਂ ਕਿਹਾ ਇੱਧਰ ਆ, ਕਹਿੰਦਾ, ਮੈਂ ਕਿਹਾ ਇੱਕ ਮੈਨੂੰ, ਮੈਂ ਕਿਹਾ ਐਨ ਆਊਟ ਦਿਓ ਬੁੱਕ।
ਹਾਂਜੀ।
ਉਹ ਸਮਝ ਗਿਆ, ਪਹਿਲਾਂ ਦੌੜ ਕੇ ਆਇਆ ਉੱਥੇ। ਪਤਾ ਜੇ ਨਾ ਦਸ ਮਿੰਟ ਅੰਦਰ ਜਾਈਏ, ਉਦੋਂ ਬਾਅਦ ਫਿਰ ਆਊਟ ਕਰਨਾ ਪੈਂਦਾ ਹੈਂ। ਅੱਛਾ, ਇਸ ਕਰਕੇ ਪਤਾ ਸਾਡੀ ਜਿਹੜੀ ਨਾ, ਇਹ ਨਹੀਂ ਕਹਿੰਦਾ ਕਿਸੇ ਨੇ ਵੀ ਕੀਤਾ, ਸਾਡੇ ਜਿਹੜੇ ਪੰਜਾਬ ਦਾ ਬੇੜਾ ਪਤਾ ਕੀ ਗਰਕ ਸੈਂਟਰ ਨੇ ਕੀਤਾ। ਬਸ ਮੈਂ ਮੂੰਹ ਮੈਂ ਖੜੇ ਹੋ ਕੇ ਕਰ ਦੂੰ ਯਾਰ, ਉਹ ਸਭ ਦੀਆਂ ਦੋ ਦੋ ਸਟੇਟਾਂ। ਜਿਹੜਾ ਜਿਹੜਾ ਨਾ ਰਾਜਸਥਾਨ ਹੈਗਾ ਇੱਕ, ਜਿਹੜਾ ਰਾਜਸਥਾਨ ਹੈਗਾ ਉਹਦੀ ਜ਼ਿਲ੍ਹਾ ਗੰਗਾ ਨਗਰ ਹੈਗਾ, ਸਾਡੇ ਪੰਜਾਬ ਜਿਹੜਾ ਇੱਕ ਜ਼ਿਲ੍ਹਾ ਹੈ।
ਅੱਛਾ ਜੀ।
ਮੰਨ ਲਓ ਕਿ ਮੈਂ ਕਿ ਸਵੇ ਜ਼ਿਲ੍ਹਾ ਜ਼ਿਲ੍ਹਾ ਇੱਕ ਜ਼ਿਲ੍ਹਾ। ਹਾਂ ਹਾਂਜੀ
ਤੇ ਅੰਕਲ ਜਿੱਦਾਂ ਮਤਲਬ ਤੁਹਾਨੂੰ ਦੂਜੀ ਖੱਤਿਆਂ ਬਾਰੇ ਵੀ ਬਹੁਤ ਨੌਲੇਜ ਹੁੰਦੀ ਆ, ਜਿੱਦਾਂ ਕਈਆਂ ਨੂੰ ਕਨਾਲਾਂ ਦਾ ਆ ਆ ਮਰਲਿਆਂ ਦਾ, ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ ਹੈਗਾ, ਉਹ ਮਾੜਾ ਸਮਝਾਓ ਵੀ।
ਹਾਂ ਹਾਂਜੀ ਹਾਂਜੀ ਹਾਂ ਹਾਂਜੀ। ਉਹ ਨਹੀਂ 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 ਉਹ ਉਹ ਵੀ ਕਰਕੇ ਪਤਾ ਪਤਾ ਕਿੱਦਾਂ ਕਿੱਦਾਂ ਇੱਦਾਂ ਵੀ ਜਿੱਦਾਂ ਹੁਣ ਸਾਨੂੰ ਇਹ ਮੈਂ ਆਪਣੇ ਘਰ ਬਾਰੇ ਕਰਾਂ ਗੱਲ, ਸਾਡੇ ਬਾਬੇ ਹੁਣੀ ਪੰਜ ਭਰਾ ਸੀਗੇ ਹੈਂ।
ਹਾਂਜੀ।
ਸਾਡੇ ਸੀਗੇ ਆਪਣੇ ਤੀਹ ਖੇਤ, ਤੀਹਾਂ ਨੂੰ ਪੰਜਾਂ ਦੇ ਤਕਸੀਮ ਕਰ ਦਿਓ, ਕਿੰਨੇ?
ਠੀਕ ਹੈ ਜੀ।
ਛੇ ਛੇ ਆ ਗਏ, ਛੇ ਛੇ ਆ ਗਏ।
ਹਾਂਜੀ।
ਸਾਡੇ ਪੰਜ ਖੂਹ ਸੀਗੇ, ਪੰਜ ਖੂਹ ਆਲਰੇਡੀ ਹੁਣ ਵੀ ਹੈਗੇ ਆ।
ਠੀਕ ਹੈ ਜੀ।
ਇੱਕ ਅਸੀਂ ਮਾਸਟਰ ਕਸ਼ਮੀਰਾ ਸੀ ਪਿੱਛੇ ਛੱਡੇ ਆ ਸਾਰੇ ਜਾਣੇ, ਚਾਰ ਹੈ।
ਅੱਛਾ ਜੀ।
ਇੱਕ ਤਾਂ ਹੈਗਾ ਸਾਡੀਆਂ ਦੁਕਾਨਾਂ ਕੋਲ, ਰਕੇਸ਼ ਕੋਲ, ਉਹ ਲੋਕ ਸੇਵਾ ਲਈ ਸੀਗਾ।
ਹਾਂਜੀ।
ਇੱਕ ਆ ਖੜਾ ਦੇਖਿਆ।
ਖੂਹ ਮਤਲਬ ਜਿੱਥੋਂ ਪਾਣੀ ਭਰਦੇ ਹੁੰਦੇ ਸੀ?
ਹਾਂ, ਪਾਣੀ ਜਿੱਦਾਂ ਫਲਟ ਵੀ ਚੱਲਦਾ ਚੱਲੋ।
ਹਾਲਤ ਪਹਿ- ਪਹਿਲੇ ਸਮਿਆਂ ਵਿੱਚ ਉਹਦਾ ਜਿੱਦਾਂ ਲੋਕਾਂ ਦਾ ਇੰਨਾ ਪਿਆਰ ਵੀ ਹੁੰਦਾ ਸੀ, ਕਿਸੇ ਦੇ ਦੁੱਖ ਸੁੱਖ ਵਿੱਚ ਵੀ ਜਿੱਦਾਂ ਭੱਜ ਕੇ ਜਾਣਾ ਨਾ, ਹੁਣ ਸਮਾਂ ਜਿੱਦਾਂ ਚੇਂਜ ਹੋਈ ਜਾਂਦਾ ਪੰਜਾਬ ਦੇ ਵਿੱਚ, ਇਹ ਚੀਜ਼ਾਂ ਮਤਲਬ ਕਿੱਦਾਂ ਹੋਣ ਡੀਆਂ ਵੀ ਇਹ ਪੈਸੇ ਜ਼ਿਆਦਾ ਦਾ ਕਾਰਨ ਮੰਨਦੇ ਜਾਂ ਜਿਹੜਾ ਆਪਣਾ ਖਾਣ ਪੀਣ ਉੱਦਾਂ ਦਾ ਹੋਈ ਜਾਂਦਾ?
ਹਾਂ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ। ਨਹੀਂ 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 ਨਹੀਂ, ਮੈਂ ਦੱਸਦਾ, ਸੁਣੋਗੇ? ਜੈਲਸ ਕਰਦੇ ਜੀ ਵੀ ਇਹ ਨਾ ਵੱਧ ਜਾਵੇ।
ਲੱਤਾਂ ਖਿੱਚਦੇ।
ਮੈਂ ਮੈਂ ਕਿਹਾ ਮੰਨ ਲਓ ਗੱਲ ਯਾਰ, ਜੇ ਮੈਂ ਮੈਂ ਮਿਹਨਤ ਕੀਤੀ ਹੈ, ਮੈਂ ਅੱਸੀ ਸਾਲ ਦਾ ਹੋ ਜਾਣਾ ਅਗਲੇ, ਹੈਂ।
ਹਾਂਜੀ।
ਮੈਂ ਕੀ ਕੀਤਾ?
ਮੇਰਾ ਬਾਪ ਇਕੱਲਾ ਸੀਗਾ, ਐਸ ਡੀ ਓ ਰਿਟਾਇਰ ਹੋਇਆ ਹੈਂ।
ਹਾਂਜੀ।
ਮੈਂ ਚਾਲੀ ਸਾਲ ਨੌਕਰੀ ਕੀਤੀ। ਜਦ ਮੈਂ ਕੋਈ ਵਾਧਾ ਫਲਦਾ ਮੇਰੇ ਕੋਲ, ਮੈਂ ਦੋ ਤਿੰਨਾਂ ਪੀੜ੍ਹੀਆਂ ਪਰ ਮੇਰੇ ਕੋਲ ਆਹ ਦੋ ਬੱਚੇ ਹੈਗੇ ਹੈਂ, ਕਿਉਂ ਸੜੀ ਜਾਂਦੇ ਵੀ ਯਾਰ ਮਿਹਨਤ ਕੀਤੀ ਹੈ ਹੈਂ, ਜਿੱਦਾਂ ਦੀ ਰੋਟੀ ਲੱਭੀ ਉੱਦਾਂ ਦੀ ਖਾ ਲਈ ਹੈਂ, ਮੁਰਗੇ ਨਹੀਂ ਪੁੱਠੇ ਕਰਕੇ ਟੰਗ ਕੇ ਲਿਆ ਕੇ ਹੈਂ ਹੈਂ ਨਾ ਕਿਸੇ ਦਾ ਹਰਾਮ ਖਾਧਾ ਹੈਂ, ਕਿਸੇ ਨੇ ਆਪਣਾ ਬਾਬਾ ਖਾ ਲਿਆ, ਕਿਸੇ ਨੇ ਉਹ ਖਾ ਲਿਆ, ਕਰੋ ਨੋਟ ਹੈ ਹੈਂ। ਤਾਂ ਫਿਰ ਪਤਾ ਕਿੱਦਾਂ ਤੁਹਾਡੇ ਵੀ ਇਹੀ ਹਾਲ ਹੈ। ਪਤਾ ਕਿੱਦਾਂ ਜੇ ਤੁਸੀਂ ਤਰੱਕੀ ਕਰਦੇ ਆਪਣੇ ਸਿਰ 'ਤੇ ਕਰਦੇ, ਰਾਤ ਨੂੰ ਆਹ ਸ਼ੈੱਲ ਹੋਣੇ ਹੈਂ। ਜੇ ਅਗਲਾ ਤੁਸੀਂ ਤਰੱਕੀ ਕਰਦੇ ਨਹੀਂ ਅਗਲਾ ਕਰਦਾ, ਫਿਰ ਤੁਹਾਡੇ ਵੱਲ ਦੇਖ ਕੇ ਕਿਉਂ ਲੋਹ ਸੜਦਾ? ਫਿਰ ਇੱਦਾਂ ਕਰੋ ਤੁਸੀਂ ਨਾ, ਜਿਹੜੀ ਜਿਹੜੀ ਜਲੰਧਰ ਛਾਉਣੀ ਹੈ ਨਾ ਕੈਂਟ, ਪੰਜਾਬ ਨਾਲ ਸਭ ਤੋਂ ਵੱਡੀ ਹੈ, ਅੰਬਾਲੇ ਤੱਕ ਹੈਂ, ਅੰਮ੍ਰਿਤਸਰ ਤੱਕ। ਇੱਥੇ ਨੋਟ ਕਰਿਓ, ਇੱਥੇ ਲੈਫਟੀਨੈਂਟ ਜਨਰਲ ਰਹਿੰਦਾ ਜੀ।
ਅੱਛਾ ਜੀ, ਤੁਹਾਡੇ ਸਮੇਂ ਤੇ?
ਨਹੀਂ, ਹੁਣ ਔਰ ਰਹਿੰਦਾ।
ਅੱਛਾ ਜੀ।
ਉਹ ਤਿੰਨ ਸਟਾਰ ਲੱਗੇ ਉਹਦੀ ਗੱਡੀ ਪਿੱਛੇ, ਨੌਲੇਜ ਦੇਵਾਂ। ਜਿਹੜਾ ਹੁੰਦਾ ਮੇਜਰ ਜਨਰਲ ਉਹਦੇ ਹੁੰਦਾ ਦੋ ਸਟਾਰ। ਹੂੰ ਉਦੋਂ ਆ ਜਿਹੜੇ ਹੁਣ ਤੁਹਾਨੂੰ ਦੱਸਣ ਲੱਗਾ, ਉਹਨਾਂ ਨੇ ਲੈਫਟੀਨੈਂਟ ਜਨਰਲ ਉਹ ਹੈਗਾ ਜੇ ਐਂਡ ਕੇ ਤੱਕ। ਹੂੰ ਉੱਥੋਂ ਆਉਂਦਾ ਇੱਥੇ ਹੈਗਾ ਆ।
ਠੀਕ ਹੈ ਜੀ।
ਨਹੀਂ ਮੈਂ ਦੱਸਣੀ ਗੱਲ, ਪਤਾ ਇਹ ਆਰਮੀ ਦੀ ਗੱਲ ਲੀਕ ਨਹੀਂ ਕਰਨੀ।
ਹਾਂ, ਨਾ ਨਹੀਂ ਨਹੀਂ, ਇਹ ਰਹਿਣ ਦਿਓ ਫਿਰ।
ਇਹ ਜਿਹੜਾ ਜੇ ਐਂਡ ਕੇ ਤੋਂ ਨਾ ਪਹਿਲਾਂ ਆਉਂਦੀ ਛਾਉਣੀ ਮਹਿਲ, ਫੇਰ ਜਾਂਦੀ ਦਿੱਲੀ, ਫੇਰ ਜਿਹੜਾ ਹੁਣ ਆਹ ਸੁਣ ਲਓ ਗੱਲ, ਜਦੋਂ ਉੱਨੀ ਸੌ ਉੱਨੀ ਵਿੱਚ ਜਨਰਲ ਡਾਇਰ ਨੇ ਗੋਲੀ ਚਲਾਈ ਆ, ਉਹਦੀ ਕੋਠੀ ਤੁਹਾਨੂੰ ਪਤਾ ਕਿ ਕਿਸੇ ਨਹੀਂ ਪਤਾ, ਉਹਦੀ ਕੋਠੀ ਜਲੰਧਰ ਛਾਉਣੀ ਹੈਗੀ ਐ ਜਨਰਲ ਦੇ ਨਾਲ ਹੀ।
ਹਾਂਜੀ। ਅੱਛਾ, ਉਹਦੀ ਕੋਠੀ ਇੱਥੇ ਹੁੰਦੀ?
ਇਹਦੇ ਨਾਲ ਆਲਰੇਡੀ ਹੈਗੀ ਆ, ਉਹ ਬਾਹਮਣ ਲੱਗਾ ਇੱਥੋਂ।
ਅੱਛਾ ਜੀ।
ਯਾਨੀ ਜਦ ਵੀ ਪੰਜਾਬ ਦਾ ਕੋਈ ਹੈ ਸਭ ਨਾਲੋਂ ਟੌਪ 'ਤੇ ਜਲੰਧਰ ਸੀਗਾ। ਮਹਾਰਾਜਾ ਰਣਜੀਤ ਸਿੰਘ ਵੀ ਇੱਥੇ, ਉਹਦਾ ਵੀ ਕਮਾਂਡ ਸੀ। ਮਹਾਰਾਜਾ ਕਪੂਰਥਲੇ ਦੇ ਬੜਾ ਡਾਕਖਾਨਾ ਦੇਖਿਆ, ਉਹਦੀਆਂ ਕੋਠੀਆਂ ਹੈਗੀਆਂ। ਮਹਾਰਾਜਾ ਕਪੂਰ ਬਾਲੂ
ਅੱਛਾ ਜੀ, ਇੱਥੇ ਮਤਲਬ ਜਲ- ਜਲੰਧਰ ਕੈਂਟ ਵਿੱਚ ਹਰੇਕ ਨੇ ਆਪਣੀ ਰਿਹਾਇਸ਼ ਕੀਤੀ ਜਿੰਨੇ ਵੀ।
ਨਹੀਂ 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 ਨਹੀਂ, ਉਹ ਜਿਹੜੀਆਂ ਕੋਠੀਆਂ ਜਲੰਧਰ ਹੈਗੀਆਂ ਡਾਕ, ਜਿਹੜਾ ਇਹ ਨਾ ਜਨਰਲ ਡਾਇਰ ਸੀਗਾ ਜਾਂ ਉੱਨੀ ਸੌ ਉੱਨੀ 'ਚ ਗੋਲੀ ਚਲਾਈ ਆ, ਉਹਦੀ ਕੋਠੀ ਇੱਥੇ ਹੈਗੀ ਆ। ਜਿਹੜਾ ਔਰ ਹੁਣ ਨਾ ਜਨਰਲ ਹੈਗਾ, ਉਹਦੇ ਨਾਲ ਸਾਂਝੀ ਕੰਧ ਹੈਗੀ, ਤਿੰਨੇ ਪਾਸੇ ਰਾਹ ਹੈਗਾ ਆ।
ਠੀਕ ਹੈ ਜੀ।
ਹਾਂ ਕਹਿੰਦਾ
ਮਤਲਬ ਉਹ ਗੋਰਿਆਂ ਦੇ ਟਾਈਮ ਤੋਂ ਹੀ ਇਹ ਚੱਲਿਆ ਆ ਰਿਹਾ ਨਾ।
ਇੱਥੇ ਮੈਂ ਕਿਹਾ ਜਲੰਧਰ ਜਿਹੜਾ ਕੈਂਟ ਸੀ ਨਾ, ਸਭ ਤੋਂ ਲਾਹੌਰ ਤੋਂ ਲੱਗ ਕੇ ਤਾਂ ਫਰੀਦਾਬਾਦ ਤੱਕ ਉਦੋਂ ਬਹੁਤ ਵੱਡਾ ਸੀ।
ਅੰਕਲ, ਗੋਰੇ ਤੁਹਾਡੇ ਹਿਸਾਬ ਨਾਲ ਜਿੱਦਾਂ ਆਪਣਾ ਮੁੱਢਲਾ ਨੁਕਸਾਨ ਕੀ ਕਰਕੇ ਗਏ ਤੁਹਾਡੇ ਹਿਸਾਬ ਨਾਲ?
ਉਹਦਾ ਸਭ ਕੁਝ ਕਰ ਗਿਆ।
ਸਭ ਤੋਂ ਪਹਿਲਾਂ ਤੁਹਾਨੂੰ ਕੀ ਲੱਗਦਾ ਵੀ ਕਿਹੜੀਆਂ ਦੋ ਤਿੰਨ ਚੀਜ਼ਾਂ ਜਿਹੜੀਆਂ ਗੋਰੇ ਆਪਣਾ ਜ਼ਿਆਦਾ ਨੁਕਸਾਨ ਕਰ ਗਏ?
ਨੁਕਸਾਨ ਪਤਾ ਕਿੱਦਾਂ? ਇੱਕ ਤਾਂ ਉਹ ਇੱਥੇ ਜੀ ਕਰਪਸ਼ਨ ਪਾ ਗਿਆ, ਲੜਾਈ ਕਰ ਗਿਆ। ਕੀ ਕਰਦਾ? ਭੇਦਭਾਵ ਨਹੀਂ ਕੀਤਾ, ਲੜਾਈ ਕਰਾਤੀ ਸਿੱਖਾਂ ਦੀ, ਹਿੰਦੂਆਂ ਦੀ, ਹੈਂ, ਗਊ ਹੱਤਿਆ ਕਰਦਾ ਹੈ। ਉਦੋਂ ਬਾਅਦ ਪਤਾ ਕਿੱਦਾਂ, ਇਹ ਹੁਣ ਇਹ ਗੱਲ ਸੁਣਨ ਵਾਲੀ ਹੈ, ਗੋਰਿਆਂ ਨੇ ਆਪਾਂ ਨੂੰ ਦਿੱਤਾ ਹੀ ਹੈ ਕੁਛ। ਗੱਲ ਬਹੁਤ ਚੁਭਣੀ ਜਿਹੜੀ ਤੁਸੀਂ ਪਤਾ ਕੀ, ਮਾਰੇ ਕਲਕੱਤੇ ਤੋਂ ਲਾ ਕੇ ਪਿਸ਼ੌਰ ਤੱਕ ਰੇਲਵੇ ਲਾਈਨ ਬਣਾਈ ਹੈ, ਇੱਕ ਗਾਰਡਰ ਪਾਉਣਾ ਔਖਾ।
ਨਹੀਂ, ਉਹ ਤਾਂ ਕਹਿੰਦੇ ਉਹਨਾਂ ਨੇ ਆਪਣੀਆਂ ਸੁਵਿਧਾ ਲਈ ਬਣਾਏ ਸੀਗੇ ਵੀ ਸਾਨੂੰ ਜਾਣਾ ਆਉਣਾ ਪੈਂਦਾ, ਆਪਣੇ ਲੋਕਾਂ ਤੋਂ ਤਾਂ ਚੜ੍ਹਨ ਨਹੀਂ ਦਿੰਦੇ।
ਨਹੀਂ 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 ਨਹੀਂ, ਇੱਦਾਂ ਨਹੀਂ। ਕੋਲੇ ਨਾਲ ਚੱਲਦੀ ਸੀ ਗੱਡੀ ਯਾਰ, ਕੀ ਕਰਦਾ ਹੈਂ। ਉਹ ਸਾਨੂੰ ਰੋਕਦੇ ਸੀ ਜਾਂ ਤਾਂ ਮੈਂ ਕਿਹਾ ਕੋਈ ਚੈਲੰਜ ਕਰ ਦੇਵੇ, ਆਪਾਂ ਨੂੰ ਰੋਕਦੇ ਸੀ ਹੈਂ। ਇੱਥੇ ਦਸ ਰੁਪਏ ਦਾ ਟਿਕਟ ਜਿਹੜਾ ਸੀ ਨਾ, ਦਸ ਰੁਪਏ ਦਾ ਟਿਕਟ, ਮੈਂ ਜਲੰਧਰ ਗਿਆਰਾਂ ਕਿਲੋਮੀਟਰ ਹੈਗਾ ਪਹਿਲਾ ਸਟੇਸ਼ਨ ਆਪਣਾ, ਦਸ ਰੁਪਏ ਦਾ ਟਿਕਟ ਹੁੰਦਾ ਸੀ। ਸੱਚੀ ਜਿਹੜੀ ਗੱਲ ਹੁੰਦੀ ਨਾ, ਚੌਧਰੀ ਜੋ ਅੰਗਰੇਜ਼ ਦੇ ਗਏ ਆ, ਅੱਗ ਵੀ ਲਾ ਗਏ ਆ, ਬਟਵਾਰਾ ਵੀ ਕਰ ਗਿਆ, ਪਾਕਿਸਤਾਨ ਵੀ ਬਣਾਤਾ ਹੈਂ। ਪਰ ਇੱਦਾਂ ਜੋ ਉਹਨਾਂ ਦੇ ਕਲਕੱਤੇ ਤੋਂ ਲੈ ਕੇ ਪਿਸ਼ੌਰ ਤੱਕ ਰੇਲਵੇ ਨੂੰ ਪਤਾ ਕਿੰਨੀ ਹੈ ਹੈਂ? ਇੱਕ ਗਾਰਡਰ ਪਾਉਣਾ, ਇੱਕ ਸਾਡੇ ਉੱਧਰ ਗਾਰਡਰ ਪਏ ਸੀਗੇ ਪਰਲੇ ਪਾਸੇ, ਉਹ ਸੀ ਨਾ ਜਿਹੜਾ ਮੱਲਾ ਸੀਗਾ ਜਿੱਥੇ ਮ- ਮੇਲਾ ਲੱਗਦਾ ਮਹੰਤਾਂ ਦਾ, ਕਿਹੜਾ ਸੀ ਮੱਲਾ, ਮੁੱਫਮਣ ਮੱਲਾ, ਉਹਨੇ ਸੁਨਿਆਰੇ ਜ਼ਮੀਨ 'ਤੇ ਕਬਜ਼ਾ ਕੀਤਾ ਸੀ।
ਹਾਂਜੀ,
ਉੱਥੇ ਗਾਰਡਰ ਲਾ ਕੇ ਲਿਆ ਮੈਂ ਆਪਣਾ ਸਤਾਈ ਫੁੱਟ, ਇੱਕ ਫੁੱਟ ਵਿੱਚ ਨਾ ਤਿੰਨ ਤੀਹ ਕਿੱਲੋ ਸੀ, ਇੱਕ ਫੁੱਟ ਤੀਹ ਕਿੱਲੋ ਗਾਰਡਰ। ਹਾਂਜੀ, ਅੱਗੇ ਪਤਾ ਉਹ ਦੇ ਕੇ ਵੀ ਗਏ ਆ। ਜੋ ਨਾ ਸਾਡੀ ਆਹ ਜਿਹੜੀ ਗੌਰਮੈਂਟ ਆ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਜੋ ਇਹਨਾਂ ਨੇ ਬੇੜਾ ਗਰਕ ਕੀਤਾ, ਖਾਧਾ ਹੀ ਆ, ਖਾਧਾ, ਲੈ ਲਿਆ, ਖਾ ਲਿਆ। ਜਦੋਂ ਤੁਸੀਂ ਕਹਿੰਦੇ ਵੀ ਤੁਹਾਡੇ ਵੱਲ ਦੇਖ ਕੇ ਛੱਡਦੇ, ਤੁਸੀਂ ਜਦ ਤਰੱਕੀ ਕਰਦੇ ਦਿਨ ਰਾਤ ਤੁਸੀਂ ਮਿਹਨਤ ਕਰਦੇ ਆ, ਜਿਹੜਾ ਨਹੀਂ ਕਰਦਾ ਉਹ ਕਿਉਂ ਸੜੇ? ਤੂੰ ਵੀ ਕਰ। ਹੈਂ, ਇੰਟਰਵਿਊ ਲੈਣਾ ਪਤਾ ਕਿੱਦਾਂ ਮੈਂ ਤੁਹਾਨੂੰ, ਹਾਲਾਂਕਿ ਮੈਂ ਅਨਪੜ੍ਹ ਬੰਦਾ, ਮੈਂ ਅੱਠ ਅੱਠਾਂ ਕਲਾਸਾਂ ਤੋਂ ਬਾਅਦ ਪਤਾ ਕਿਉਂ ਕੀਤਾ ਕਿ ਮੈਂ ਇੱਧਰ ਇੱਧਰ ਮੈਂ ਪੋਤਾ ਇਕੱਲਾ ਸੀ ਦਾਦੀ ਦੇ, ਉੱਧਰ ਮੈਂ ਨਾਨੇ ਦੇ ਦੋਹਤਾ ਇਕੱਲਾ ਸੀ। ਸੁਣੋ ਹੈਂ, ਜਿਹੜਾ ਨਾ ਮੇਰੇ ਬਾਪ ਦਾ ਸੀ, ਜਿਹੜਾ ਸੀ ਮਾਮਾ, ਜ਼ਿਲ੍ਹਾ ਲਾਇਲਪੁਰ ਵਿੱਚ ਨਾ ਤਿੰਨਾਂ ਜ਼ਿਲ੍ਹਿਆਂ ਦਾ ਨਹਿਰਾਂ ਦਾ ਡ- ਡ- ਨਹਿਰਾਂ ਦਾ ਜ਼ਿਲ੍ਹੇਦਾਰ ਸੀ, ਜ਼ਿਲ੍ਹੇ ਦਾ। ਪਤਾ ਕਿੱਥੇ ਨਾਨਕੇ? ਸ਼ਾਹਕੋਟ ਲੰਘ ਕੇ ਨਾਲ ਹੀ ਪਿੰਡ ਹੈਗਾ ਸੰਡਾ ਸ਼ਾਹਕੋਟ। ਹਾਂਜੀ ਹਾਂਜੀ, ਇਸ ਕਰਕੇ ਤੁਹਾਡੀਆਂ ਗੱਲਾਂ ਸਭ ਮੈਨੂੰ ਵਧੀਆ ਲੱਗੀਆਂ।
ਤੁਹਾਨੂੰ ਮਾੜੀ ਖੰਡ ਲੈ ਕੇ ਆਈ। ਇਹ ਇਸ ਦੌਰ ਵਿੱਚ ਤੁਹਾਨੂੰ ਕੀ ਕੀ ਚੇਂਜ ਆਈ ਲੱਗਦੀ ਹੈ ਪੰਜਾਬ ਦੇ ਵਿੱਚ?
ਚੇਂਜ ਵਿੱਚ ਦੇਖੋ ਜੀ ਆਈ ਤਾਂ ਬਹੁਤ ਹੈਗੀ ਹੈ, ਪਰ ਆਪਣੇ ਲਈ ਬੈਨੀਫਿਟ ਹੈ ਨਹੀਂ ਕੋਈ ਬੈਨੀ ਨਹੀਂ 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 ਨਹੀਂ, ਉਹ ਉਹ ਚੇਂਜ ਹੈ ਜਿਹੜਾ ਅਮੀਰ ਬੰਦਾ, ਗਰੀਬ ਨੂੰ ਕੋਈ ਫੈਸਿਲਿਟੀ ਕੋਈ ਨਹੀਂ।
ਕਿੱਦਾਂ ਮਤਲਬ ਕਿਸ ਚੀਜ਼ ਦਾ ਨੁਕਸਾਨ, ਬੈਨੀਫਿਟ ਫੇਰ ਕਿਹਨੂੰ ਆ ਜਿਹੜੀਆਂ ਚੇਂਜਾਂ ਹੋ ਰਹੀਆਂ?
ਕਰ ਲਓ ਗੱਲ।
ਆ ਜਿਹਨੇ ਪੰਜ ਸੌ ਕਮਾਉਣਾ ਵਿਚਾਰੇ ਨੇ, ਉਹਨੇ ਟੱਬਰ ਵੀ ਪਾਲਣਾ, ਸਾਰਾ ਕੁਝ ਕਰਨਾ, ਉਹ ਸਾਰੀ ਦਿਹਾੜੀ ਟੁੱਟ ਟੁੱਟ ਮਰਦਾ,
ਮੈਂ ਕਿਹਾ ਮੈਂ ਕਿਹਾ ਹੁਣ ਦੱਸਾਂ ਕਰਾਂ ਮਹਾਰਾਜ, ਪੰਜ ਸੌ ਦਾ ਨੋਟ ਜਿਹੜਾ ਨਾ, ਸੁਣੋ ਗੱਲ, ਇਹ ਸੁਣਨ ਵਾਲੀ ਗੱਲ, ਤਿੰਨ ਨੋਟ ਮਿਲਦੇ ਆ ਪੈਨਸ਼ਨ ਦੇ, ਤਿੰਨ ਨੋਟਾਂ ਨਾਲ ਕੀ ਬਣਦਾ ਹੈਂ? ਜਦ ਕਿ ਅਗਲਾ ਦੁਖੀ ਹੋਇਆ ਬੰਦਾ ਸ਼ਰਾਬ ਵੀ ਪੀ ਲੈਣ, ਪੀਣੀ ਪੈਂਦੀ ਪਤਾ ਇੱਕ ਬੁੜੇ ਬੰਦੇ ਨੂੰ ਹੈਂ। ਤਾਂ ਬਾਕੀ ਸਾਲ ਹੁਣ ਤਾਂ ਮੈਂ ਤਾਂ ਨਹੀਂ ਨੋਟ ਕਰਦਾ, ਜਿਹੜਾ ਪੰਜ ਸੌ ਦਾ ਜਿਹੜਾ ਨੋਟ ਨਾ ਇਸ ਵੇਲੇ ਮੈਂ ਕਿਹਾ ਸੁਣੀ ਚਲੋ, ਇੱਕ ਸੌ 'ਚ ਨਹੀਂ ਚੱਲਦਾ, ਸੌ 'ਚ ਵੀ ਚੱਲਦਾ। ਜੇ ਨਾ ਆਪਾਂ ਕਿਸੇ ਨੂੰ ਸ਼ਗਨ ਦੇਣ ਜਾਈਏ, ਆਪਾਂ ਸ਼ਰਮ ਕਰਦੇ ਵੀ ਅਸੀਂ ਸੌ ਕਿਉਂ ਦਈਏ, ਦੋ ਸੌ ਤਾਂ ਦੇਣਾ ਪੈਂਦਾ।
ਤਾਂ ਹੀ ਤੇ ਲਿਫਾਫੇ 'ਚ ਪਾ ਕੇ ਫੜਾਉਂਦੇ ਵੀ ਪਤਾ ਨਾ ਲੱਗੇ।
ਨਹੀਂ ਉਹ ਠੀਕ ਨਾ, ਹੁਣ ਪਤਾ ਕਰਾ ਮੈਨੂੰ ਚਾਰੇ ਇਹ ਨੋਟ ਨਾ ਕਰਿਓ ਥੋੜ੍ਹਾ, ਮੈਨੂੰ ਚਾਰੇ ਪਾਸੇ ਪੈਸੇ ਆਉਂਦੇ ਆ, ਪੁੱਛ ਲਓ।
ਅੱਗੇ ਸੌ ਦਾ ਨੋਟ ਏਦਾਂ ਟੌਰ ਨਾਲ ਰੱਖਦੇ ਹੁੰਦੇ।
ਮੈਂ ਕਿਹਾ ਮੈਂ ਕੱਸਿਆ ਪਿਆ, ਪਤਾ ਨਹੀਂ ਗੁਜ਼ਾਰੇ ਹੁੰਦੇ, ਉਹ ਖੂਹ ਦਾ ਮਿੱਟੀ ਉਹ ਐਂ ਕਰਨਾ, ਮੋਟਰਾਂ ਸਹੀ ਕਰਨੀਆਂ, ਫਲਾਨਾ ਕਰਨੀਆਂ, ਪਤਾ ਕਿੱਦਾਂ। ਬਾਕੀ ਇਸ ਵੇਲੇ ਧੂੰਆਂ ਕੱਢਿਆ ਪਿਆ ਗੌਰਮੈਂਟ ਨੇ ਆਪਣਾ, ਧੂੰਆਂ ਟੈਕਸਾਂ ਨਾਲ ਸਾਨੂੰ ਕੀ ਫੈਸਿਲਿਟੀ?
ਅੰਕਲ, ਇੱਕ ਤੁਸੀਂ ਪੁਰਾਣੀਆਂ ਚੀਜ਼ਾਂ ਬਹੁਤ ਸਾਂਭ ਕੇ ਰੱਖੀਆਂ, ਜਿੱਦਾਂ ਹੁਣ ਆ ਆਪਾਂ ਇੱਧਰ ਦੇਖਦੇ ਆ, ਦੇਖੋ ਸੰਦੂਕ, ਇਹਦੇ ਵਿੱਚ ਆ ਸ਼ੀਸ਼ੇ ਲੱਗੇ ਆ ਬਈ, ਆਹ ਦਿਖਾ ਦਿਓ, ਆਹ ਦੇਖੋ ਕਿੰਨੇ ਸੋਹਣੇ ਆ ਆ ਆ ਆਹ ਦੇਖੋ ਕੁੰਡਾ, ਇੱਧਰ ਕੁੰਡਾ ਦਿਖਾਓ ਜੀ।
ਹਾਂਜੀ, ਇਹ ਮੈਂ ਕਈ ਮੈਂ
ਆਹ ਦੇਖੋ, ਆਹ ਦੇਖੋ, ਆਹ ਕੁੰਡਾ ਆ ਵਿੱਚ, ਆ ਦੇਖੋ ਸਾਰਾ ਕੁਝ ਹੈ ਨਾ ਵਧੀਆ ਤਰੀਕੇ ਨਾਲ।
ਕਾਕੇ ਸੁਣ ਬਈ, ਸਾਰਾਂ ਸਾਰਾਂ ਵੀ ਹੈਗੀਆਂ।
ਤੇ ਇਹ ਇਹ ਕਿੰਨਾ ਕੁ ਪੁਰਾਣਾ ਹੋਊਗਾ ਜੀ?
ਦੋ ਸੌ ਸਾਲ ਜੀ।
ਦੋ ਸੌ ਸਾਲ?
ਹਾਂ ਹਾਂ ਮੈਂ ਕਿਹਾ ਮੈਂ ਮੇਰੀ ਦਾਦੀ ਦਾ ਹੈਗਾ, ਮੈਂ ਮੇਰੀ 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 ਉਮਰ ਅੱਸੀ ਸਾਲ ਹੋ ਗਈ ਆ।
ਅੱਛਾ, ਆਹ ਸੰਦੂਕ ਜਿਹੜਾ ਦੋ ਸੌ ਸਾਲ ਪੁਰਾਣਾ,
ਇਹ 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 ਸੁਣੋ, ਇਹ ਰੰਗ ਵੀ ਨਹੀਂ ਕੀਤਾ ਅਸਲੀ ਸਾਗਵਾਨ ਲਾਹੌਰ। ਮੇਰਾ ਜਿਹੜੀ ਜਿਹੜਾ ਮੇਰੀ ਦਾਦੀ ਦਾ ਭਰਾ ਸੀ ਨਾ ਜ਼ਿਲ੍ਹੇ ਦਾ, ਨਹਿਰਾਂ ਦਾ ਡਿਪਟੀ ਕਲੈਕਟਰ ਤਿੰਨਾਂ ਜ਼ਿਲ੍ਹਿਆਂ ਦਾ, ਜਦ ਨਾ ਪਾਕਿਸਤਾਨ ਬਣਿਆ ਤਿੰਨ ਸਾਲ ਬਾਅਦ ਨਾ ਇੱਥੇ ਪਤਾ ਗੁਰਦਾਸਪੁਰ ਅੱਧਾ ਤਾਂ ਹੁਸ਼ਿਆਰਪੁਰ ਨਹਿਰਾਂ ਜ਼ਿਲ੍ਹੇਦਾਰ ਸੀ, ਇੰਨਾ ਵਧੀਆ ਸਰਦਾਰ ਸੁੰਦਰ ਸਿੰਘ ਸੀ ਉਹਦਾ ਨਾਂ ਸੀ।
ਇਹ ਇਹ ਸਾਗਵਾਨ ਦਾ ਹੈ ਜੀ?
ਮੈਂ ਕਿਹਾ ਮੈਂ ਕਿਹਾ ਆਹ ਰੰਗ ਨਹੀਂ ਕੀਤਾ, ਇਹ ਲੱਕੜੀ ਇੱਦਾਂ ਦੀ ਯਾਰ, ਕੀ ਕਰਨਾ।
ਇਹ ਇਹਦਾ ਨਾਂ ਕੀ ਲੱਕੜ ਦਾ ਜੀ ਇਹਦਾ?
ਕਿਹਦਾ? ਸਾਗਵਾਨ, ਸਾਗਵਾਨ ਟੋ ਟੌਪ ਦੀ। ਹਾਂ ਹਾਂ ਇਹ ਨਹੀਂ ਨਹੀਂ ਮੈਂ ਕਿਹਾ ਛੇ ਛੇ ਜਿਹੜਾ ਅਸਲੀ ਸਾਗਵਾਨ ਨਾ ਸੱਤ ਅਸਾਮ ਚੋਂ ਮੈਂ ਲਿਆਂਦੀਆਂ ਸੀ ਲੱਕੜਾਂ।
ਅੱਛਾ, ਇਹ ਸਾਗਵਾਨ ਦਾ। ਕਹਿੰਦੇ ਸਾਗਵਾਨ ਤਾਂ ਮਹਿੰਗੀ ਬਹੁਤ ਹੁੰਦੀ। ਅੱਛਾ ਜੀ,
ਮੈਂ ਮੇਰੇ ਨਾਲ ਸਾ- ਜਿਹੜਾ ਸਾਗਵਾਨ ਨਾ ਸਾਗਵਾਨ ਸੱਤ ਫੁੱਟ ਤੋਂ ਉੱਚੀ ਆੜੇ ਨਾ ਉਰੇ ਲੱਗੇ ਸਾਗਵਾਨ ਦੇਖੇ, ਇਹ ਉਹ ਸਾਗਵਾਨ ਨਹੀਂ, ਇਹ ਸੱਤ ਫੁੱਟ ਤੋਂ ਉੱਚਾ ਨਹੀਂ ਹੁੰਦਾ।
ਹਾਂਜੀ, ਠੀਕ ਹੈ ਜੀ।
ਹਾਂਜੀ, ਪਤਾ ਕਿੱਦਾਂ ਆਪਾਂ ਤਾਂ ਪਤਾ ਗਰੀ- ਗਰੀਬ ਬੰਦੇ ਮਿਹਨਤ ਕੀਤੀ ਹੈ। ਕੱਲਾ ਜੇ ਜੇ ਨਾ ਕੱਲਾ ਸੀਗਾ, ਸੁਣ, ਮੇਰਾ ਜਿਹੜਾ ਬਾਪ ਸੀ ਨਾ ਡੈਡੀ, ਹੈਂ, ਇੱਦਾਂ ਅੰਗਰੇਜ਼ੀ ਬੋਲਦਾ ਸੀ, ਮੈਂ ਕਿਹਾ ਉਹਦੇ ਮੂਹਰੇ ਕੋਈ ਅਫਸਰ ਨਹੀਂ ਸੀ ਬੋਲ ਸਕਦਾ।
ਨਹੀਂ ਅੰਕਲ, ਜਿੱਦਾਂ ਤੁਹਾਡੇ ਇਹ ਹੁਣ ਚੀਜ਼ ਤੁਸੀਂ ਸਾਂਭੀ ਹੋਈ ਆ, ਜੇ ਤੁਹਾਨੂੰ ਕੋਈ ਇਹਦਾ ਜਿੱਦਾਂ ਤੁਹਾਡੇ ਬਜ਼ੁਰਗਾਂ ਦੀ ਨਿਸ਼ਾਨੀ ਹੈ, ਕੋਈ ਪੰਜਾਹ ਲੱਖ ਵੀ ਦੇਵੇ ਵੀ ਤਾਂ ਸੰਦੂਕ ਆਹ ਸਾਨੂੰ ਦੇ ਦਿਓ, ਦੇ ਦੋਗੇ?
ਹਾਂਜੀ, ਮੈਂ ਕਿਹਾ ਮੈਂ ਕਿਹਾ ਮੈਂ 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 ਕਿਹਾ ਪੰਜਾਹ, ਉਹ ਮਹਾਰਾਜ ਮੈਂ ਤੁਹਾਡੇ ਮਿਹਨਤ ਕਰਦਾ, ਇਹਦਾ ਮੁੱਲ ਹੀ ਕੋਈ ਨਹੀਂ ਯਾਰ।
ਆਏ ਹਾਏ ਹਾਏ, ਆਹ ਗੱਲ ਜਿਹੜੀ ਕਹਿਤੀ ਨਾ ਅੰਕਲ ਨੇ, ਆਏ ਹਾਏ, ਬਜ਼ੁਰਗਾਂ ਦੀ ਨਿਸ਼ਾਨੀ ਆ।
ਅੱਛਾ ਹੁਣ ਅੱਛਾ ਹੁਣ ਇਹ ਇਹ ਇੱਕ ਮਿੰਟ ਉੱਠੋਗੇ? ਨਹੀਂ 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 ਇੱਕ ਮਿੰਟ ਉੱਠੋਗੇ ਇੱਕ ਮਿੰਟ?
ਹਾਂਜੀ, ਆ ਜਾਓ, ਆ ਜਾਓ, ਆ ਜਾਓ ਵੀ ਆ ਜਾਓ।
ਹੋਰ ਦਿਖਾਉਣਾ, ਆ ਜਾ ਆ ਜਾ ਆ ਜਾ ਆ ਜਾ ਆ ਜਾ।
ਅੰਕਲ ਲੈ ਕੇ ਚੱਲੇ ਆਪਾਂ ਨੂੰ, ਕੋਈ ਚੀਜ਼ ਦਿਖਾ ਲੈਣ ਚੱਲੇ ਆ।
ਨਹੀਂ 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 ਪਤਾ ਕੋਈ ਕੋਈ ਹੰਕਾਰ ਨਹੀਂ, ਕੋਈ ਨਹੀਂ।
ਤੇ ਹਾਂਜੀ
ਤੁਸੀਂ ਬੱਚੇ, ਮੈਂ ਕਿਹਾ ਮੈਂ ਤਾਂ ਤਾਂ ਮੇਰੇ ਬੱਚੇ ਆਏ।
ਹਾਂਜੀ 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 ਇੱਕ ਹੋਰ ਅੰਕਲ ਨੇ ਚੀਜ਼ ਦਿਖਾ ਲੈਣੀ, ਜੁੜੇ ਰਹੀਓ, ਵੀਡੀਓ ਕੱਟਿਓ ਨਾ।
ਨਹੀਂ ਨਹੀਂ ਨਹੀਂ
ਇਧਰਲੇ ਪਾਸੇ ਆ, ਚਲੋ ਆ ਜਾਓ, ਆ ਜਾਓ, ਆ ਜਾਓ, ਆ ਜਾਓ ਵੀ ਅੰਕਲ ਇੱਕ ਚੀਜ਼ ਦਿਖਾ ਲੈਣ ਲੱਗੇ ਆ।
ਆ ਮੇਰੀ ਦਾਦੀ ਦਾ ਜੀ, ਉਹ ਉਹਦਾ ਹੀ।
ਅੱਛਾ,
ਇੱਕ ਮਿੰਟ ਸੁਣੋ, ਨਹੀਂ ਨਹੀਂ ਉਹ ਨਹੀਂ, ਇਹ ਪਾਣਗੇ ਜੀ।
ਆਹ ਦੇਖੋ। ਅੱਛਾ, ਇਹ ਪਾਲੰਗ ਹੈ ਜੀ।
ਹਾਂ ਇੱਕ ਮਿੰਟ ਪਹਿਲਾਂ ਇਹ ਹੈਗਾ ਟਾਹਲੀ ਦਾ, ਸੁਣੋ ਇਹਨੂੰ ਕੀ ਉਹ ਸਰ ਕੀ ਹੋਇਆ, ਚਾਰ ਪਾਵੇ, ਇੱਧਰ ਆਓ।
ਅੱਛਾ ਜੀ, ਅੱਛਾ ਜੀ,
ਇਹ ਥਰ ਬਾਕੀ ਪਰੇ ਖਿੱਚੀ ਤੁਹਾਨੂੰ ਤੁਹਾਨੂੰ ਜੋ ਖਾਦਾ ਪਾਵਾ
ਉਹ ਮਾੜਾ ਚੱਕ ਦਿਓ। ਪਾਵਾ ਪਾਵਾ ਦੇਖਣਾ ਹੀ ਪਾਵਾ।
ਉਹ ਪਾ- ਉਹ ਖਾਦਾ ਉਧਰਲਾ ਕੀ ਕਰਦਾ
ਅੱਛਾ ਜੀ, ਆਹ ਅੰਕਲ ਕੋਈ ਚੀਜ਼ ਦਿਖਾ ਲੈਣ ਲੱਗੇ ਬਈ, ਉਰੇ ਆਓ।
ਉਹ ਰਾਜ ਇਹ ਜਿਹੜੀਆਂ ਵਧੀਆ ਟਾਹਲੀ ਸੀ ਨਾ, ਇਹ ਸੀ ਚਿੱਟੀ ਚਿੱਟੀ, ਬਸ ਉਹ ਇੰਨਾ ਖਾ ਲਿਆ ਉਹਨੇ।
ਹਾਂਜੀ ਹਾਂਜੀ,
ਮੇਰੇ ਉਹ ਉੱਪਰ ਦਾ ਉਹਦਾ ਉਹ ਜਿਹੜਾ ਪੜ ਉਹ ਸੰਦੂਕ ਹੈਗਾ ਜਿਹੜਾ, ਇਹ ਦੋ ਸੌ ਸਾਲ ਉਹਦਾ ਹੀ ਉਹਦਾ ਹੀ ਹੈ, ਮੇਰੀ ਦਾਦੀ ਦਾ ਹੀ।
ਅੱਛਾ ਹਾਂਜੀ, ਇਹ ਕਿੰਨੇ ਸਾਲ ਪੁਰਾਣਾ ਹੈ ਜੀ? ਇਹ ਵੀ ਦੋ ਸੌ ਸਾਲ? ਅੱਛਾ
ਨਹੀਂ ਤੇਰੀ ਮੇਰੀ ਦਾਦੀ ਦਾ।
ਅੱਛਾ, ਅੰਕਲ ਦੀ ਦਾਦੀ ਦਾ।
ਹਾਂ ਪਤਾ ਪਤਾ ਨਹੀਂ, ਆ ਚਿੱਟਾ ਆ ਚਿੱਟਾ ਚਿੱਟੀ ਜਿਹੜੀ ਟਾਹਲੀ ਨਾ ਆ ਰਿਹਾ, ਉਹਨੂੰ ਖਾ ਲਿਆ।
ਵਾਹਿਗੁਰੂ, ਆਹ ਦੇਖੋ ਵੀ ਇਹ ਹੈਗੀ ਆ ਯਾਦਗਾਰ ਦਾਦੀਆਂ ਦੇ ਟਾਈਮ ਦੀ।
ਅੱਛਾ ਹੋਰ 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 ਆ ਜਾਓ ਜੀ, ਆ ਹੋਰ ਆ ਜਾਓ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਵੀ ਅੱਜ ਤਾਂ ਬਾਪੂ ਪੂਰਾ ਖੁਸ਼ ਹੋਇਆ, ਤੁਹਾਨੂੰ ਚੀਜ਼ਾਂ ਇਦਾਂ ਦੀਆਂ ਦਿਖਾ ਦੇਣੀਆਂ ਨਾ।
ਆ ਆ ਮੇਰੀ ਹੈਗੀ ਮਾਂ, ਇਹਨਾਂ ਦੀ ਦਾਦੀ ਆ ਦੇ ਇਹ ਹੈਗਾ ਜੀ ਟਾਟਾ ਟਾਟਾ ਨਗਰ ਤੋਂ ਆਇਆ ਜੀ।
ਇਹ ਤਾਂ ਇਹ ਤੁਹਾਡੀ ਮਾਤਾ ਦਾ?
ਮੈਂ ਮੇਰੀ ਮਾਂ ਦਾ, ਹਾਂਜੀ, ਟਾਟਾ ਨਗਰ ਤੋਂ ਆਇਆ ਇਹ ਪੂਰੀ।
ਅੱਛਾ, ਠੀਕ ਹੈ ਜੀ। ਆਹ ਦੇਖੋ ਵੀ ਇਹ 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 ਕਿੰਨਾ ਹੋਊ, ਪੰਜਾਹ ਕੁ ਸਾਲ ਪੁਰਾਣਾ?
ਮੈਂ ਕਿਹਾ ਮੈਂ ਕਿਹਾ ਚਾੜਿਆ ਇਹ ਨਹੀਂ, ਇਹ ਹੋ ਗਿਆ ਠਹਿਰ, ਇਹ ਸੌ ਸਾਲ ਦਾ।
ਕੋਈ ਨਹੀਂ ਤਾਂ ਖੋਲ ਕੇ ਥੋੜਾ ਦਿਖਾਉਣਾ।
ਸੌ ਸਾਲ ਦਾ, ਇਹ ਸੌ ਸਾਲ ਪੁਰਾਣਾ ਜੀ।
ਹਾਂਜੀ ਹਾਂਜੀ ਹਾਂਜੀ। ਤਾਂ ਆਹ ਪੇਟੀ ਦਿਖਾ
ਹਾਂਜੀ, ਆਹ ਪੇਟੀ ਵੀ ਦਿਖਾ ਦੇ। ਆਹ ਦੇਖੋ ਵੀ ਅੰਕਲ ਦੇ ਕੋਲ ਕਿੱਦਾਂ ਸਮਾਨ ਸਾਂਭਿਆ ਪਿਆ ਬਜ਼ੁਰਗਾਂ ਦਾ।
ਮਾਰ।
ਇਹ ਕਿਹਦਾ ਹੈ?
ਇਹ ਮੇਰੀ ਮਾਂ, ਇਹ ਮੇਰੀ ਮਾਂ ਦਾ, ਇਹ ਵੀ ਸੌ ਸੌ ਸਾਲ ਪੁਰਾਣੀ ਪੇਟੀ।
ਅੱਛਾ ਅੱਛਾ, ਸੌ ਨੱਬੇ ਸੌ ਇੱਥੇ ਦੇ ਲਾਗੇ ਛਾਗੇ ਹੋਊਗਾ।
ਹਾਂ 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 ਹਾਂ
ਵੀ ਆਹ ਦੇਖੋ ਵੀ ਆਹ ਆਹ ਦੇਖਿਆ ਹੋਣੀਆਂ ਤੁਸੀਂ ਇਹ ਚੀਜ਼ਾਂ ਨਾ, ਆਹ ਦੇਖੋ ਖੇਸ ਰੱਖੇ ਆ, ਆਹ ਦਰੀਆਂ ਦੇਖੋ, ਉਹ ਅੰਦਰ ਡਿਜ਼ਾਈਨ
ਹਾਂ ਨਾ ਨਾ ਆ ਆ ਮੈਂ ਕਿਹਾ ਇੱਕ ਕਦੇ ਖੇਤ, ਮੈਂ ਕਿਹਾ ਜੋ ਹੁਣ ਵੀ ਤੁਸੀਂ ਹਾਂ
ਇਹ ਹੱਥ ਨਾਲ
ਦੇਖੋ। ਆ ਆ ਪੁਰਾਣਾ ਹੀ ਹੈ ਜੀ।
ਹਾਂ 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 ਲੈ ਹਾਂ ਬਲ ਇਹਨੂੰ ਸਾਬਰ ਬਣੇ ਸੋ ਕਹਿੰਦੇ ਬਸ।
ਆਹ ਦੇਖੋ ਵੀ ਡਿਜ਼ਾਈਨ।
ਇਹ ਹੱਥ ਨਾਲ ਬਣਾਏ ਆ ਦਾਦੀ ਮੇਰੀ ਨੇ।
ਅੱਛਾ, ਠੀਕ ਹੈ ਜੀ। ਇਹ ਇਹ ਹੱਥ ਨਾਲ ਬਣਾਏ ਆ ਸਾਰੇ?
ਹਾਂ,
ਆਹ ਦੇਖੋ ਵੀ ਆ ਉਹਨਾਂ ਅੰਕਲ ਦੀ ਮੰਮੀ ਨੇ ਆਹ ਚੀਜ਼ਾਂ ਜਿਹੜੀਆਂ ਹੱਥ ਨਾਲ ਬਣਾਈਆਂ ਬਈ।
ਹਾਂਜੀ
ਉਹ ਥੱਲੇ ਇੱਕ ਪਿਆ ਦੇਖੀ
ਆ ਆ ਆਹ ਦੇਖੋ, ਆ ਆ ਆ ਚੀਜ਼ ਦੇਖੀ ਤੁਸੀਂ?
ਹਾਂ ਨਹੀਂ ਬਹੁਤ
ਆ ਬਹੁਤ ਘੱਟ ਪੰਜਾਬ ਦੇ ਘਰ ਇਦਾਂ ਦੇ ਹੋਣੇ ਆ ਜਿਨ੍ਹਾਂ ਵਿੱਚ ਇਹ ਚੀਜ਼ਾਂ ਪਈਆਂ ਹੋਣੀਆਂ।
ਉਹ ਮਹਾਰਾਜ ਦੱਸਾਂ
ਇਹ ਅੰਕਲ ਦੀ ਉਮਰ ਕਿੰਨੀ ਹੋਊਗੀ?
ਮੇਰੀ ਅੱਸੀ ਸਾਲ ਵਾਲ ਕੋਈ ਅਗਲੇ ਸਾਲ।
ਅੱਸੀ ਸਾਲ। ਤੇ ਅੰਕਲ ਦੀ ਇਹ ਮਾਤਾ ਦਾ ਟਾਈਮ ਦਾ ਆਵੇ, ਦੇਖੋ ਆ ਮਾਤਾ ਨੇ ਬਣਾਇਆ ਬਈ। ਹੈ ਕੋਈ ਇਹਨਾਂ ਚੀਜ਼ਾਂ ਦੀ ਕੀਮਤ?
ਪਰ ਅਸੀਂ ਸਾਂਭ ਕੇ ਰੱਖੇ ਆ,
ਇਹ ਬੇਸ਼ਮੂਲਾ ਜਾਂ ਕੀਮਤੀ ਚੀਜ਼ਾਂ ਆ ਜਿਨ੍ਹਾਂ ਦੀ ਕੋਈ ਕੀਮਤ ਨਹੀਂ,
ਹੁਣ ਨਾ ਹੁਣ ਆ ਨੋਟ ਕਰਿਓ ਹੁਣ,
ਅਸੀਂ ਸਾਂਭ ਕੇ ਰੱਖੇ ਆ।
ਇਹ ਸਾਂਭ ਕੇ ਰੱਖੀਆਂ।
ਜੇ ਜੇ ਨਾ ਮੈਂ ਹੁਣ ਇਹਨਾਂ ਦੀ ਕੋਈ ਚਪੇੜ ਮਾਰਾਂ, ਮੈਂ ਦੁਖੀ ਹੋ ਜਾਂਦਾ। ਮੇਰੇ ਮੈਂ ਕੋਈ ਕੋਟੋ ਪੈਂਦੀ ਸੀ ਝੂਠ ਨਹੀਂ ਮੇਰੀ ਪਤਾ। ਸੁਣ ਇੱਕ ਵਾਰ ਆ ਸੁਣ ਮੇਰੀ ਜਿਹੜੀ ਨਾ ਇੱਥੇ ਸਤਨਾਮ ਕੈਪਟਨ ਦੇਖਿਆ ਸਤਨਾਮ ਹੈਂ, ਉਹ ਸਾਡੇ ਸਕੇ ਹੀ ਆ।
ਹਾਂਜੀ।
ਉਹ ਮੈਨੂੰ ਮੇਰੀ ਮਾਂ ਨੇ ਬਹੁਤ ਕੁੱਟਣਾ। ਉਹ ਮੇਰੀ ਮੇਰੀ ਤਾਈ ਕਹਿੰਦੀ ਕਹਿੰਦੀ ਇਹ ਇਕੱਲਾ ਹੈਗਾ, ਜੇ ਮਰ ਗਿਆ ਨਾ ਹੈਂ ਤਾਂ ਕਹਿੰਦੇ ਤੇ ਕਹਿੰਦੀ ਤੇਰੀ ਸੱਸ ਨੇ ਮੇਰੀ ਦਾਦੀ ਨੇ ਬਾਹਰ ਕੱਢਦਾ, ਉਹ ਜ਼ਿਲ੍ਹੇਦਾਰ ਦੀ ਭੈਣ ਜੀ ਹੈ।
ਅੱਛਾ ਜੀ।
ਇਹ ਕਹਿੰਦੇ ਪਤਾ ਕਹਿੰਦਾ ਉਹ ਉਹ ਕੁੱਟਿਆ ਕੰਮ ਆਉਂਦਾ, ਹੁਣ ਕੁੱਟੇ ਆਉਂਦੀ ਕੋਈ ਕੁੱਟ ਨਹੀਂ ਨਹੀਂ ਮੈਂ ਕਹਿੰਦਾ ਹਾਂ ਹਾਂ ਹਾਂਜੀ
ਹੁਣ ਦੇ ਨਿਆਣੇ ਦਬਕਾ ਨਹੀਂ ਖਾਂਦੇ ਜੀ, ਪਹਿਲੇ ਕੁੱਟ ਖਾ ਗਏ ਤੁਸੀਂ ਤੁਹਾਡੇ ਟਾਈਮ ਤੇ।
ਆਹ ਦੇ ਡੈਡੀ ਦੇ ਪੂਰੀ ਜੋਤ ਜੂਤ ਜਗਾ ਕੇ ਰੱਖਦਾ
ਹਾਂਜੀ,
ਹਾਂਜੀ ਬਾਬਾ
ਸਵੇਰੇ ਦੇਸੀ ਘੀ
ਇੱਕ ਇੱਕ
ਸ਼੍ਰੀ ਹਾਂਜੀ।
ਦੀ ਜੋਤ। ਇਹ ਵੀ ਬਾਈ ਜੀ ਆਪਣੇ
ਆ ਦੇਖੋ ਇੱਧਰ, ਆ ਆ ਕਿਹਦਾ ਹੈ ਜੀ?
ਇਹ ਇਹ ਇਹਨੇ ਇਹਨੇ ਦੱਸ ਇਹ ਹੈਗਾ ਜੀ ਆਪਣਾ ਕਲਸੀ ਕਲਸੀ ਮੈਟਲ ਵਰਕ ਵਾਲੇ
ਬੈਟਲ ਵਾਲਿਆਂ ਦੇ ਸਹੁਰਿਆਂ ਦਾ।
ਕਲਸੀ
ਕਿਹਦਾ?
ਕਲਸੀ।
ਕਲਸੀ ਵਾਲਿਆਂ ਦੇ ਸਹੁਰਿਆਂ ਦਾ ਹੈ।
ਹਾਂ ਹਾਂ ਹਰੀ ਸਿੰਘ ਸਾਨੀ ਬਹੁਤ ਜਮਸ਼ੇਰ ਤਕੜੇ ਹੁੰਦੇ ਸੀ।
ਅੱਛਾ ਅੱਛਾ,
ਜਵਾਲਾ ਸਿੰਘ ਸਾਡੇ ਪਤਾ ਕੌਣ
ਇਹ ਢਾਈ ਸੌ ਸਾਲ ਪੁਰਾਣਾ।
ਆਹ ਦੇਖੋ ਬਈ ਪੁਰਾਣਾ।
ਜਵਾਲਾ ਸਿੰਘ? ਹਾਂ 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 ਹਾਂਜੀ ਹਾਂਜੀ।
ਇੱਕ ਆਹ ਦੇਖੋ, ਆਹ ਥਾਲ ਪੁਰਾਣੇ ਬਈ। ਆ
ਇਹ ਮੇਰੇ ਡੈਡੀ ਦੇ ਜਿੱਦਾਂ
ਪਿੱਤਲ ਦੇ, ਇਹ ਪਿੱਤਲ ਦੇ ਆ।
ਇਹ ਪਿੱਤਲ, ਇਹ ਕਿੰਨੇ ਪੁਰਾਣੇ ਆ?
ਕੜਮਾਈ ਜਾਏ ਬੁੜੇ ਦੀ ਕੜਮਾਈ ਹੈ।
ਇਹ ਡੈਡੀ ਦੀ ਕੜਮਾਈ ਆਈ।
ਅੱਛਾ, ਕੜਮਾਈ ਜਾਏ ਆ ਅੰਕਲ ਦੀ, ਅੰਕਲ ਦੇ ਕੜਮਾਈ ਵਾਲੇ ਵੀ ਸਾਂਭੇ ਆ ਬਈ।
ਇਹਨਾਂ ਨਾਲ ਹੀ ਆਪਾਂ ਨਗਰ ਕੀਰਤਨ ਦਾ ਸਵਾਗਤ ਕਰੀਦਾ।
ਅੱਛਾ, ਨਗਰ ਕੀਰਤਨ ਦਾ ਜਿਹੜਾ, ਠੀਕ ਹੈ ਜੀ। ਇਹ ਬਈ ਤੁਹਾਨੂੰ ਆਪ ਦਿਖਾ ਲਿਆ ਆ ਅੰਕਲ ਹੋਣਾ ਜਿਹੜਾ ਆਪਣਾ।
ਨਹੀਂ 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 ਜਾ ਨਹੀਂ ਜਾ ਨਹੀਂ ਨਹੀਂ ਨਹੀਂ।
ਸਤਿ ਸ੍ਰੀ ਅਕਾਲ ਕਰ ਦਿਓ ਅੰਕਲ ਐਂਡ ਤੇ ਸਾਰਿਆਂ ਨੂੰ।
ਅੱਛਾ ਸੱਚੀ ਪਤਾ ਪਤਾ ਜਦ ਮਰਜੀ ਆਓ, ਤੁਹਾਡਾ ਧੰਨ ਭਾਗ ਹੈਗਾ। ਪਤਾ ਕਿ ਤੁਸੀਂ ਕੋਈ ਓਪਰੇ ਨਹੀਂ। ਉਹ ਗੈਸਟ ਰੂਮ ਜਿਹੜਾ ਨਾ ਵੱਡਾ, ਉਹ ਤੁਹਾਡਾ ਪਤਾ ਕਿੱਦਾਂ ਹੱਲੇ ਮੈਂ ਹੱਲੇ ਜੇ ਮੈਂ ਰਹਿ ਗਿਆ ਦੋ ਸਾਲ ਤਾਂ ਮੈਂ ਨਾ ਸਾਰਾ ਘਰ ਨੂੰ ਉਹਦਾ ਪਰਲਾ ਲਿਆ ਨਾ ਮੁੱਲ ਪੂਰਾ ਕਰ ਦੇਣਾ।
ਹਾਂਜੀ ਹਾਂਜੀ
ਬਾਕੀ ਪਤਾ ਮਕਾਨ ਨਹੀਂ ਸਾਂਭ ਪੁੱਤ ਹੁੰਦੇ।
ਆ ਮੇਰੇ ਡੈਡੀ ਦੇ
ਹਾਂਜੀ ਹਾਂਜੀ।
ਡ- ਬਾਬਾ ਜੀ ਮੇਰੇ।
ਆ ਦੇ ਇਹ ਐਸ ਡੀ ਓ ਸੀ, ਐਸ ਡੀ ਓ ਮੇਰੇ ਬਾ- ਮੇ- ਮੇਰੇ ਮੇਰੇ ਡੈਡੀ ਮੇਰੇ ਡੈਡੀ ਹਾਂਜੀ ਹਾਂਜੀ ਬਹੁਤ ਬਹੁਤ ਤਗੜੇ।
ਅੱਛਾ ਅੱਛਾ, ਇਹ ਐਸ ਡੀ ਓ ਸੀ? ਇਹ ਤੁਹਾਡੇ ਦਾਦਾ ਜੀ? ਅੱਛਾ, ਫਾਦਰ ਸਾਹਿਬ, ਠੀਕ ਹੈ ਜੀ।
ਆ ਮੇਰੀ ਦਾਦੀ,
ਹਾਂ
ਅੱਛਾ, ਉਹ ਦਾਦੀ,
ਉਹ ਮੇਰੀ ਮੰਮੀ।
ਹਾਂਜੀ।
ਉਹ ਮਾਤਾ, ਠੀਕ ਹੈ ਜੀ।
ਇਹ ਪਤਾ ਕਿੱਦਾਂ ਇਹ ਫ- ਫਗਵਾੜੇ ਨਾ, ਫਗਵਾੜੇ ਮਾਡਲ ਟਾਊਨ ਸੀਗੇ
ਵਿਆਹ ਦੀ ਫੋਟੋ
ਅੱਛਾ ਜੀ, ਅੱਛਾ,
ਐਸ ਡੀ ਓ। ਮੈਂ ਕਿਹਾ ਇੰਨੀ ਪਤਾ ਕੀ, ਸੁਣੋ, ਅੱਜ ਕੱਲ੍ਹ ਪਤਾ ਕਿੱਦਾਂ ਦੱਸਾਂ, ਜਿਹੜਾ ਐਸ ਡੀ ਓ ਹੁੰਦਾ ਨਾ, ਉਹਦੀ ਜਿਹੜੀ ਡਰਾਈਵਰ ਦਾ ਡਰਾਈਵਰ ਦਾ ਦਰਵਾਜ਼ਾ ਨਾ ਡਰਾਈਵਰ ਖੋਲ੍ਹਦਾ। ਇਹਨਾਂ ਨੇ ਤਾਂ ਗੁਰਪਾਲ ਦੇਖਿਆ, ਬਿੰਦਾ ਮੋਟਾ ਦੇਖਿਆ ਹੈਂ, ਉਹਦਾ ਤਾਇਆ ਗੁਰਪਾਲ ਤੇ ਉਹ ਸੀ ਹੈਡ ਹੈਡ ਕਲਰਕ, ਇਹ ਸੀਗੇ ਐਸ ਡੀ ਓ।
ਹਾਂਜੀ
ਇਹਨਾਂ ਨੇ ਇੱਥੋਂ ਸਾਈਕਲ ਤੇ ਜਾਣਾ ਛਾਉਣੀ, ਉੱਥੋਂ ਫੇਰ ਛਾਉਣੀਓਂ ਜਾ ਕੇ ਫੇਰ ਗਾਂਹ ਸਾਈਕਲ ਫੜਿਆ ਤਾਂ ਫਿਰ ਮਾਡਲ ਟਾਊਨ ਜਾਣਾ, ਬੰਗਾ ਰੋਡ ਤੇ ਫਾਟਕ ਹੈਗਾ ਹੈਂ, ਉੱਥੇ ਜਾ ਕੇ ਜਾਂਦਾ।
ਹਾਂਜੀ।
ਅੱਜ ਕੱਲ੍ਹ ਜਿਹੜਾ ਨਾ ਕੋਈ ਐਸ ਡੀ ਓ ਹੈਗਾ ਜਾਂ ਹੈਡ ਕਲਰਕ, ਉਹਦੀ ਗੱਡੀ ਦਾ ਦਰਵਾਜ਼ਾ ਡਰਾਈਵਰ ਖੋਲ੍ਹਦਾ ਤੇ ਨਾਲ ਐਂ ਕਰ, ਇਹ ਪਜਾਮਾ ਪਾ ਕੇ ਜਾਂਦਾ ਸੀਗਾ।
ਇਹ ਪੜ੍ਹੇ ਕਿੰਨਾ ਕੁ ਸੀ ਉਦੋਂ ਜੀ?
ਇਹ ਮੇਰੇ ਡੈਡੀ ਇਹਨੇ ਕੀਤੀ ਸੀ ਉਸ ਵੇਲੇ ਦਸਵੀਂ ਪਾਸ ਲਾਹੌਰ 'ਚ। ਇਹ ਹਾਂ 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 ਨਹੀਂ ਨਹੀਂ ਹਾਂ, ਨਹੀਂ ਨਹੀਂ ਨਹੀਂ, ਆ ਅੱਠਵੀਂ ਵਾਲਾ ਆਹ ਸਕੂਲ ਅੱਠਵੀਂ ਵਾਲਾ ਜੈਲਦਾਰ ਨੇ ਬਣਾਇਆ ਸੀਗਾ, ਕਿਸੇ ਦੀ ਜ਼ਰੂਰਤ ਹੀ ਨਹੀਂ ਪਈ।
ਉਹਨਾਂ ਟਾਈਮਾਂ 'ਚ ਦਸਵੀਂ ਪਾਸ ਹੋਵੇ, ਉਦੋਂ ਤਾਂ ਕੋਈ, ਮੈਂ ਕਹਿੰਦਾ ਪੂਰੇ ਜ਼ਿਲ੍ਹੇ 'ਚੋਂ ਕੋਈ ਇੱਕ ਅੱਧਾ ਸੂਰਮਾ ਹੁੰਦਾ ਹੋਣਾ ਦਸਵੀਂ ਪਾਸ।
ਪਤਾ ਹੁਣ ਤੁਹਾਨੂੰ ਗੁੱਸਾ ਨਹੀਂ ਕਰਨਾ, ਜਿੱਦਣ ਐਜੂਕੇਸ਼ਨ ਮਿਨਿਸਟਰ ਬਣਿਆ ਪ੍ਰਗਟ, ਮੈਂ ਗਿਆ ਸੀ ਕਲਕੱਤੇ ਏਰੀਆ ਤਿੰਨ ਮਹੀਨੇ।
ਹਾਂਜੀ ਹਾਂਜੀ।
ਮੈਂ ਇਹਨੂੰ ਕਹਿਣ ਜੇ ਹੁੰਦਾ ਨਾ, ਮੈਂ ਕਹਿਣਾ ਜਿਹੜਾ ਨਾ ਆਪਣਾ ਅਪਗ੍ਰੇਡ ਚੌਦ੍ਹਵੀਂ ਤੱਕ ਕਰਦੇ, ਬੀ ਏ ਤੱਕ, ਜਿਹੜਾ ਆਪਣਾ ਖੇੜੇ ਵਾਲਾ ਇੱਥੇ ਕ- ਮੈਂ ਕਿਹਾ ਕਿਸੇ ਦਾ ਦਿਮਾਗ ਹੀ ਨਹੀਂ ਘੁੰਮਿਆ, ਮੈਂ ਬਣਵਾ ਦੇਣਾ ਸੀਗਾ।
ਅੱਛਾ ਅੱਛਾ,
ਤਾਂ ਜੈਲਦਾਰ ਨੇ ਪਤਾ ਕੀ ਕੀਤਾ, ਆਹ ਜੈਲਦਾਰ ਇਹ ਪਤਾ ਜਿਹੜਾ ਸੀ ਨਾ ਇੱਕ ਇਹ ਇਹ ਪਡੋਰੀ ਸੀਤਲ ਦਾਸ ਐਸ ਐਸ ਪੀ, ਉਹਨੂੰ ਗੋਲੀ ਨਾਲ ਮਾਰਤਾ ਸੀ ਕਿਸੇ ਨੇ ਉੱਥੇ ਪਟਿਆਲੇ। ਉਹ ਮੇਰਾ ਕਲਾਸ ਫੈਲੋ ਸੀਗਾ ਚਮਾਰ, ਪਡੋਰੀ ਕੰਗਣੀਵਾਲ ਤੋਂ ਗਾਂਹ ਯਾਰ।
ਠੀਕ ਹੈ, ਠੀਕ ਹੈ।
ਹਾਂ ਹਾਂ
ਸਤਿ ਸ਼੍ਰੀ ਅਕਾਲ ਜੀ ਅੰਕਲ, ਧੰਨਵਾਦ ਕਰਦੇ ਹੋ ਜੀ। ਅ, ਅੰਕਲ ਨੇ ਤੁਹਾਨੂੰ ਘਰ ਵਿੱਚ ਆਏ ਅਸੀਂ ਚੀਜ਼ਾਂ ਦਿਖਾਉਂਦੇ ਆ।
ਮੈਂ ਕਿਹਾ ਮੈਂ ਕਿਹਾ ਯਾਦ ਮਾਰ ਜੀ, ਯਾਦ ਮਾਰ ਜੀ। ਹਾਂਜੀ ਹਾਂ ਤੁਹਾਡਾ
ਇਹ ਇੱਕ ਹੈ ਨਾ, ਇਹ ਸਾਡੇ ਪਿੰਡ ਵਿੱਚ ਇੱਕ ਇਦਾਂ ਦਾ ਪਰਿਵਾਰ ਆ, ਵਾਲੀਆਂ ਦਾ ਪਰਿਵਾਰ। ਇਹ ਜਿੰਨੇ ਵੀ ਵਾਲੀਆਂ ਦੇ ਪਰਿਵਾਰ ਆ, ਹੁਣ ਤੇ ਚਲੋ ਗਾਂਹ ਨਿਆਣਿਆਂ ਦੇ ਨਿਆਣਿਆਂ ਦੇ ਨਿਆਣੇ ਹੋ ਗਏ। ਸਾਡੇ ਪਿੰਡ ਵਿੱਚ ਜਿਹੜੀ ਜ਼ਮੀਨ ਜਦੋਂ ਪਿੰਡ ਵਸਿਆ ਸੀ ਨਾ, ਕਹਿੰਦੇ ਚੌਥਾ ਹਿੱਸਾ ਜ਼ਮੀਨ ਇਹਨਾਂ ਦੀ ਸੀ, ਤਿੰਨ ਹਿੱਸਾ ਬਾਕੀ ਸਾਰਿਆਂ ਦੀ, ਤਾਂ ਸ਼ੇਰ ਗਿੱਲਾਂ ਦੀ, ਨਾਰਾਂ ਦੀ, ਜਾਂ ਨਾਨਕਾ ਢੇਰੀ ਵਿੱਚ ਅਸੀਂ ਮਾਨ ਆਏ ਆ।
ਹਲੋ ਥੋੜੀ ਨਹੀਂ ਨਹੀਂ ਸਾਰੇ ਮੈਂ ਕਿਹਾ ਅਸਾਂ ਜਿਹੜੇ ਪੱਚੀ ਖੇਤ ਹੈਗੇ ਆ ਅਹ ਆਪਣੇ ਟੱਪ ਕੇ ਚਾਚੋਵਾਲ ਦਾ ਪੁਲ, ਸ਼ਾਮ ਲੜ ਬਾਲੀਆਂ ਕਰਾਲਾਂ ਦੀ, ਪੱਚੀਆਂ ਖੇਤਾਂ ਵਿੱਚ ਮਤਲਬ ਦਸ ਖੇਤ ਸਾਡੀ, ਜਿਹੜਾ ਨਾ ਸਾਡਾ ਪੜਦਾਦਾ ਪੋਲੋ ਉਹਨੂੰ ਕਹਿੰਦੇ ਨਿੱਕਾ ਜਿਹਾ ਨਾਂ, ਉਹਦੇ ਹੈਗੇ ਆ।
ਹੂੰ।
ਉਹ ਪਤਾ ਨਹੀਂ ਕੌਣ ਖਾਈ ਜਾਂਦੇ, ਮੈਂ ਕਹਿੰਦਾ ਨਹੀਂ ਹੈਗਾ, ਉਹ ਖਾਈ ਜਾਂਦੇ, ਨਾਂ ਵੀ ਮੈਨੂੰ ਪਤਾ। ਪੱਚੀ ਖੇਤ ਚਾਚੋਵਾਲ ਦਾ ਪੁਲ ਲੰਘ ਕੇ ਹੈਗਾ ਸ਼ਾਮ ਲੜ ਕਰਾਲਾਂ ਦੀ। ਹਾਂਜੀ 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 ਕ- ਕਰੋ ਗੱਲ।
ਅੱਛਾ, ਠੀਕ ਹੈ ਜੀ। ਹਾਂਜੀ, ਇਹ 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 ਸਾਡੇ ਜੀ ਪਰਿਵਾਰ ਆ। ਸੋ ਇਹ ਤੁਹਾਨੂੰ ਚੀਜ਼ਾਂ ਦਿਖਾ ਲੈਣ ਦਾ ਯਤਨ ਕੀਤਾ।
ਪਤਾ ਪਤਾ ਕਿੱਦਾਂ?
ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ। ਮੈਂ ਤੁਹਾਡਾ ਆਪਣਾ Monty Mann, ਮੈਨੂੰ ਦਿਓ ਆਗਿਆ ਜੀ, ਧੰਨਵਾਦ।
ਹਾਂਜੀ ਜਲ।